ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਵੈਲਫੇਅਰ ਸੁਸਾਇਟੀ ਪਿੰਡ ਪੁਆਰੀ ਵਿਖੇ ਪ੍ਰੀਨਿਰਵਾਣ ਦਿਵਸ ਮਨਾਇਆ ਗਿਆ। ਇਸ ਮੌਕੇ ਏਕਤਾ ਕਲਾ ਮੰਚ ਲਸਾੜਾ ਵੱਲੋਂ ਕੋਰੀਓਗ੍ਰਾਫੀ ਰਾਹੀਂ ਬਾਬਾ ਸਾਹਿਬ ਜੀ ਦੀਆਂ ਸਿੱਖਿਆਵਾਂ ਤੇ ਵਿਸ਼ੇਸ਼ ਤੌਰ ਤੇ ਪ੍ਰੋਗਰਾਮ ਪੇਸ਼ ਕੀਤਾ ਗਿਆ ਤੇ ਇਸ ਮੌਕੇ doctor B R Ambedkar welfare society ਦੇ ਪ੍ਰਧਾਨ ਦੇਵਰਾਜ, ਸਰਪੰਚ ਮੀਨੂ, ਪ੍ਰਿੰਸੀਪਲ ਪ੍ਰੇਮ ਕੁਮਾਰ, ਆਮ ਆਦਮੀ ਪਾਰਟੀ ਹਲਕਾ ਇੰਚਾਰਜ ਫਿਲੌਰ, ਉੱਘੇ ਸਮਾਜ ਸੇਵੀ ਗੁਰਮੁਖ ਫਲਵੋਤਾ, ਸੰਜੀਵ ਭੋਰਾ, ਸਰਪੰਚ ਨੇਹਾ ਸੋਢੋਂ, ਸਰਪੰਚ ਗੁਰਵਿੰਦਰ ਰਾਮ ਦਿਆਲਪੁਰ, ਸਰਪੰਚ ਦਵਿੰਦਰ ਸਿੰਘ ਲਸਾੜਾ, ਸਮੂਹ ਗ੍ਰਾਮ ਪੰਚਾਇਤ ਪਿੰਡ ਪੁਆਰੀ ਤੇ ਨਗਰ ਨਿਵਾਸੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਬੱਗਾ ਸੇਲਕੀਆਣਾ ਵੱਲੋਂ ਕੀਤੀ ਹੋਈ ਵਿਸ਼ੇਸ਼ ਕਵਰੇਜ ਦੀ ਇਹ ਵਿਸ਼ੇਸ਼ ਰਿਪੋਰਟ। ਸਾਡੀ ਇੱਕ ਰਿਕੁਐਸਟ ਹੈ ਕਿ ਜੋ ਵੀ ਬਾਬਾ ਸਾਹਿਬ ਨੂੰ ਪਿਆਰ ਕਰਦੇ ਨੇ, ਇਹ ਵੀਡੀਓ ਚਲਦੇ ਚਲਦੇ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੁਸੀਂ ਦੇਖ ਰਹੇ ਹੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਵੈਲਫੇਅਰ ਸੁਸਾਇਟੀ ਪੁਆਰੀ ਵਿਖੇ ਪ੍ਰੀਨਿਰਵਾਣ ਦਿਵਸ ਜੋ ਮਨਾਇਆ ਗਿਆ, ਉਸ ਦੀ ਵਿਸ਼ੇਸ਼ ਰਿਪੋਰਟ। ਔਰ ਇਸ ਮੌਕੇ ਦੇ ਉੱਪਰ ਏਕਤਾ ਕਲਾ ਮੰਚ ਲਸਾੜਾ ਵੱਲੋਂ ਵਿਸ਼ੇਸ਼ ਤੌਰ ਦੇ ਉੱਪਰ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਮੌਕੇ ਤੇ ਮਾਣ ਸਨਮਾਨ ਵੀ ਕੀਤੇ ਗਏ ਔਰ ਵੱਖੋ ਵੱਖ ਸ਼ਖਸੀਅਤਾਂ ਵੱਲੋਂ ਇਸ ਮੌਕੇ ਤੇ ਆਪੋ ਆਪਣੇ ਵਿਚਾਰ ਵੀ ਪੇਸ਼ ਕੀਤੇ ਗਏ। ਤੁਸੀਂ ਦੇਖ ਰਹੇ ਹੋ ਬੱਗਾ ਸੇਲਕੀਆਣਾ ਵੱਲੋਂ ਕਵਰੇਜ ਕੀਤੀ ਹੋਈ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਕਿਰਪਾ ਕਰਕੇ ਚੈਨਲ ਨੂੰ ਵੀਡੀਓ ਚੱਲਦੇ ਹੀ ਸਬਸਕ੍ਰਾਈਬ ਕਰੋ। ਜੇਕਰ ਤੁਸੀਂ ਵੀ ਭੇਜਣਾ ਚਾਹੁੰਦੇ ਹੋ Nawanshahr Doaba YouTube channel ਦੇ ਉੱਪਰ ਕੋਈ ਖਬਰ, ਕੋਈ ਰਿਪੋਰਟ, ਤਾਂ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਮੋਬਾਈਲ ਨੰਬਰ ਦੇ ਉੱਪਰ ਤੁਸੀਂ ਫੋਨ ਕਰੋ। ਜੇਕਰ ਤੁਸੀਂ ਵੀ ਕੋਈ ਕਵਰੇਜ ਕਰਵਾਉਣਾ ਚਾਹੁੰਦੇ ਹੋ, ਕਿਸੇ ਪ੍ਰੋਗਰਾਮ ਦੀ ਕਵਰੇਜ ਕਰਵਾਉਣਾ ਚਾਹੁੰਦੇ ਹੋ ਜਾਂ ਦੇਣਾ ਚਾਹੁੰਦੇ ਹੋ ਤੁਸੀਂ ਇਸ ਚੈਨਲ ਦੇ ਉੱਪਰ ਕੋਈ ਆਪਣੇ ਵਪਾਰ ਸੰਬੰਧੀ ਇਸ਼ਤਿਹਾਰ, ਤਾਂ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਦੇ ਉੱਪਰ ਤੁਸੀਂ ਫੋਨ ਕਰੋ। ਸਾਡਾ ਦਫ਼ਤਰ ਪਿੰਡ ਮਹਿਰਮਪੁਰ ਰਾਹੋਂ ਰੋਡ ਦੇ ਉੱਪਰ ਹੈ, ਜਿੱਥੇ ਕਿ ਅਸੀਂ ਸਵੇਰੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਮਿਲਦੇ ਹਾਂ। ਵੀਰਵਾਰ ਤੇ ਐਤਵਾਰ ਇਸ ਦਫ਼ਤਰ ਦੇ ਵਿੱਚ ਛੁੱਟੀ ਕੀਤੀ ਜਾਂਦੀ ਹੈ। ਔਰ ਤੁਸੀਂ ਦੇਖ ਰਹੇ ਹੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਵੈਲਫੇਅਰ ਸੁਸਾਇਟੀ ਪਿੰਡ ਪੁਆਰੀ ਵਿਖੇ ਜੋ ਪ੍ਰੀ ਨਿਰਵਾਣ ਦਿਵਸ ਮਨਾਇਆ ਗਿਆ, ਉਸ ਦੀ ਵਿਸ਼ੇਸ਼ ਰਿਪੋਰਟ Nawanshahr Doaba YouTube channel ਦੇ ਉੱਪਰ। ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਾਡੇ ਪੱਤਰਕਾਰ ਬੱਗਾ ਸੇਲਕੀਆਣਾ, ਜੋ ਕਿ ਬਹੁਤ ਹੀ ਮਿਹਨਤੀ ਪੱਤਰਕਾਰ ਨੇ, ਤੁਸੀਂ ਉਹਨਾਂ ਨਾਲ ਵੀ ਸੰਪਰਕ ਕਰਕੇ ਇਸ ਚੈਨਲ ਦੇ ਉੱਪਰ ਤੁਸੀਂ ਕੋਈ ਵੀ ਇਲਾਕੇ ਦੀ ਖਬਰ, ਇਲਾਕੇ ਦੀ ਗਤੀਵਿਧੀ ਜਾਂ ਵਪਾਰ ਸੰਬੰਧੀ ਇਸ਼ਤਿਹਾਰ ਦੇਣਾ ਚਾਹੁੰਦੇ ਹੋ, ਇਸ ਚੈਨਲ ਦੇ ਉੱਪਰ ਤੁਸੀਂ ਬੱਗਾ ਸੇਲਕੀਆਣਾ ਨਾਲ ਵੀ ਸੰਪਰਕ ਕਰ ਸਕਦੇ ਹੋ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਪੂਰੀ ਰਿਪੋਰਟ ਔਰ ਪੂਰੀ ਕਵਰੇਜ ਜਿਹੜੀ ਆ ਉਹ ਤੁਹਾਨੂੰ ਦਿਖਾਈ ਜਾ ਰਹੀ ਹੈ। ਆਓ ਦੇਖਦੇ ਹਾਂ Nawanshahr Doaba YouTube channel ਤੇ ਵਿਸ਼ੇਸ਼ ਕਵਰੇਜ। ਸਾਡੀ ਇੱਕ ਰਿਕੁਐਸਟ ਹੈ, ਜੇਕਰ ਇਸ ਦੇ ਉੱਪਰ ਕੋਈ ਐਡਵਰਟਾਈਜ਼ਮੈਂਟ ਆਉਂਦੀ ਹੈ, ਕੋਈ ਵਿਗਿਆਪਨ ਆਉਂਦਾ ਹੈ, ਕਿਰਪਾ ਕਰਕੇ ਉਸ ਨੂੰ ਸਕਿਪ ਨਾ ਕਰੋ, ਕਿਤੇ ਕੋਈ ਵਿਸ਼ੇਸ਼ ਖਬਰ ਰਹਿ ਨਾ ਜਾਵੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਲਈ ਬਵੰਜਾ ਹਜ਼ਾਰ ਕਿਤਾਬਾਂ ਪੜ੍ਹੀਆਂ। ਉਹਨਾਂ ਦੀ ਜਿਹੜੀ ਲਾਇਬ੍ਰੇਰੀ ਸੀ, ਏਸ਼ੀਆ ਦੀ ਸਭ ਤੋਂ ਵੱਡੀ ਲਾਇਬ੍ਰੇਰੀ ਬਾਬਾ ਸਾਹਿਬ ਡਾਕਟਰ ਅੰਬੇਡਕਰ। ਉਹਨਾਂ ਨੇ ਦੁਬਾਰਾ ਫਿਰ ਅੰਦੋਲਨ ਕੀਤਾ ਔਰਤਾਂ ਨੇ ਕਿ ਸਾਨੂੰ ਵੀ ਮਰਦਾਂ ਦੇ ਬਰਾਬਰ ਅਧਿਕਾਰ ਹੋਣੇ ਚਾਹੀਦੇ ਆ, ਤਾਂ ਜਾ ਕੇ ਉਹਨਾਂ ਨੂੰ ਬਰਾਬਰ ਦਾ ਅਧਿਕਾਰ ਮਿਲਿਆ। ਪਰ ਭਾਰਤ ਦਾ ਸੰਵਿਧਾਨ ਹਿੰਦੂ ਕੋਡ ਬਿੱਲ, ਜਿਹਦੇ ਵਿੱਚ ਇਸ ਦੇਸ਼ ਦੀ ਔਰਤ ਨੂੰ ਬੱਚਾ ਗੋਦ ਲੈਣ ਦਾ ਅਧਿਕਾਰ ਸੀ, ਬੱਚਾ ਗੋਦ ਦੇਣ ਦਾ ਅਧਿਕਾਰ ਸੀ, ਤਲਾਕ ਲੈਣ ਦਾ ਅਧਿਕਾਰ ਸੀ, ਤਲਾਕ ਦੇਣ ਦਾ ਅਧਿਕਾਰ ਸੀ, ਬਾਬਾ ਸਾਹਿਬ ਨੇ ਬਤੌਰ ਕਾਨੂੰਨ ਮੰਤਰੀ ਸਰਕਾਰ ਨੇ ਉਸ ਬਿੱਲ ਨੂੰ ਪਾਸ ਨਹੀਂ ਕੀਤਾ। ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇਸ ਗਰਾਊਂਡ ਦੇ ਉੱਤੇ ਆਪਣੇ ਕਾਨੂੰਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਕਿ ਜਿਸ ਦੇਸ਼ ਦੇ ਹਾਕਮ ਇਸ ਜਿਸ ਦੇਸ਼ ਦੀ ਔਰਤ ਨੂੰ ਬਰਾਬਰ ਦਾ ਅਧਿਕਾਰ ਦੇਣ ਲਈ ਤਿਆਰ ਨਹੀਂ, ਮੈਂ ਉਸ ਦੇਸ਼ ਦਾ ਕਾਨੂੰਨ ਮੰਤਰੀ ਰਹਿਣਾ ਪਸੰਦ ਨਹੀਂ ਕਰਦਾ।
ਕਿੰਨੀਆਂ ਔਰਤਾਂ ਸਾਡੀਆਂ ਜਾਣਦੀਆਂ? ਕੋਈ ਨਹੀਂ ਜਾਣਦੀ। ਵਰਤ ਕਿਹਨਾਂ ਨੇ ਰੱਖਦੀਆਂ? ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸਾਡੀਆਂ ਸਮਾਜ ਦੀਆਂ, ਦੇਸ਼ ਦੀਆਂ ਔਰਤਾਂ ਦਾ ਸ਼ੋਸ਼ਣ, ਅਪਮਾਨ ਕੀਤਾ, ਅਸੀਂ ਉਹਨਾਂ ਦਾ ਵਰਤ ਰੱਖਦੇ ਹਾਂ। ਪਰ ਬਾਬਾ ਸਾਹਿਬ ਜਿਨ੍ਹਾਂ ਨੇ ਆਪਣੇ ਚਾਰ ਬੱਚੇ ਇਸ ਸਮਾਜ ਤੋਂ ਨਿਛਾਵਰ ਕਰ ਦਿੱਤੇ, ਘਰ ਵਾਲੀ ਉਹਨਾਂ ਦੀ ਪਤਨੀ ਉਹਨਾਂ ਦੀ ਪਤਨੀ ਰਮਾ ਬਾਈ ਅੰਬੇਡਕਰ, ਸ਼ਾਇਦ ਤੁਹਾਨੂੰ ਪਤਾ ਨਹੀਂ ਹੋਣਾ ਕਿ ਪਾਥੀਆਂ ਸਾਰੇ ਇਲਾਕੇ ਦੇ ਵਿੱਚੋਂ ਗੋਹਾ ਇਕੱਠਾ ਕਰਨਾ, ਪਾਥੀਆਂ ਪੱਥਣੀਆਂ, ਪੱਥ ਕੇ ਉਹਨੂੰ ਵੇਚਣਾ।
ਉਹ ਬਹੁਤ ਦੂਰ, ਬਹੁਤ ਉੱਪਰ ਬੈਠੇ। ਜੇ ਅੱਜ ਅਸੀਂ ਚੱਲ ਪਏ ਨਹੀਂ।
ਜਿਹੜੀਆਂ ਗੱਲਾਂ ਭੋਰਾ ਸਾਹਿਬ ਉਹਨਾਂ ਨੇ ਤੁਹਾਡੇ ਨਾਲ ਕੀਤੀਆਂ ਆ, ਉਹਨਾਂ ਤੇ ਕਿਤੇ ਘਰ ਇਕੱਲੇ ਬਹਿ ਕੇ, ਇੱਕ ਪੰਜਾਬੀ ਦਾ ਗੀਤ ਆਇਆ ਸੀ ਨਾ, ਕਿਤੇ ਇਕੱਲੇ ਬਹਿ ਕੇ ਸੋਚੀ ਨਹੀਂ, ਤਾਂ ਮੈਂ ਵੀ ਤੁਹਾਨੂੰ ਬੇਨਤੀ ਕਰਦਾ ਜੀ ਵੀ ਇਹਨਾਂ ਗੱਲਾਂ ਤੇ ਇਕੱਲੇ ਬਹਿ ਕੇ ਸੋਚ ਵਿਚਾਰ ਕਰਿਓ। ਇੱਕ ਡੈਫੀਨੇਸ਼ਨ ਉਹ ਸਮਝਾ ਕੇ ਗਿਆ, ਸ਼ਾਸਕ ਵਰਗ। ਜਿਹੜੇ ਸਾਡੇ ਸਰਪੰਚ, ਇਲਾਕੇ ਦੀ ਸ਼ਾਨ, ਸਾਡੇ ਵਿਚਕਾਰ ਪਹੁੰਚੇ ਨੇ, ਉਹਨਾਂ ਤੋਂ ਸ਼੍ਰੀਮਤੀ ਨੇਹਾ ਜੀ ਸੋਢੋ ਤੋਂ ਜ਼ੋਰਦਾਰ ਤਾੜੀਆਂ ਨਾਲ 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 ਸਵਾਗਤ ਕਰੀਏ ਉਹਨਾਂ ਦੇ ਅਸੀਂ। ਔਰ ਮੇਰੇ ਲਈ ਮਾਣ ਦੀ ਗੱਲ ਹੈ ਕਿ ਮੇਰੇ ਸਟੂਡੈਂਟ ਸ਼੍ਰੀ ਗੁਰਵਿੰਦਰ ਰਾਮ ਮਹੀਰ ਜੀ ਦਿਆਲਪੁਰ ਤੋਂ, ਜੋ ਸਰਪੰਚ ਨੇ, ਸਾਡੇ ਵਿਚਕਾਰ ਪਹੁੰਚੇ ਨੇ, ਸੋ ਜ਼ੋਰਦਾਰ ਤਾੜੀਆਂ ਨਾਲ ਉਹਨਾਂ ਦਾ ਵੀ ਸਵਾਗਤ ਕਰੋ ਜੀ। ਸਾਡੇ ਵਿਚਕਾਰ ਬੁੱਧੀਜੀਵੀ ਸ਼੍ਰੀਮਾਨ ਗੁਰਮੁਖ ਖੋਤਾ ਜੀ, ਸ਼੍ਰੀ ਪ੍ਰੇਮਦਾਸ ਜੀ ਸਾਡੇ ਵਿਚਕਾਰ ਪਹੁੰਚੇ ਆ, ਜ਼ੋਰਦਾਰ ਤਾੜੀਆਂ ਨਾਲ ਉਹਨਾਂ ਦਾ ਸਵਾਗਤ ਕਰੋ। ਔਰ ਲੋਕਾਂ ਦੀ ਆਵਾਜ਼, ਆਪਾਂ ਇੱਥੇ ਪ੍ਰੋਗਰਾਮ ਕਰ ਲਿਆ, ਇੱਥੇ ਖਤਮ ਹੋ ਜਾਣਾ। ਜੇ ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਯਾਦਵਿੰਦਰ ਬੱਗਾ ਸੇਲਗਾ ਨਹੀਂ ਪਹੁੰਚਦੇ ਸੀ, ਸੋ ਉਹਨਾਂ ਲਈ ਵੀ ਜ਼ੋਰਦਾਰ ਤਾੜੀਆਂ। ਮੈਂ ਸਾਡੇ ਪ੍ਰਧਾਨ ਜੀ ਦੇਵਰਾਜ ਜੀ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਅੱਗੇ ਆਉਣ ਤੇ ਬੈਠਣ।
ਸਾਡੇ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਸੰਜੀਵ ਭੋਰਾ ਜੀ ਉਹਨਾਂ ਦਾ।
ਕੋਸ਼ਿਸ਼ ਕਰ ਰਹੀ ਆ ਟੀਮ। ਤੇ ਡਾਕਟਰ ਸਾਹਿਬ ਦੀ ਜਿਹੜੀ ਵਿਚਾਰਧਾਰਾ ਆ, ਜੇ ਜਿਸ ਤਰ੍ਹਾਂ ਸਟੇਜ ਤੋਂ ਕਹਿ ਰਹੇ ਆ ਵੀ ਜਿਸ ਤਰ੍ਹਾਂ ਲਗਾਤਾਰ ਵੀ ਚੱਲਦਾ ਰਵੇ ਤੇ ਕਦੇ ਵੀ ਇਹ ਮੁੱਕ ਨਹੀਂ ਸਕਦੀ। ਜਿਹੜੇ ਉਹਨਾਂ ਦੇ ਵਿਚਾਰ ਆ, ਇੱਕ ਇੱਕ ਵਿਚਾਰ ਨੂੰ ਖੋਲ ਕੇ ਦੇਖਾਂਗੇ ਤੇ ਲੱਖਾਂ ਹੀ ਅਗਲੇ ਵਿਚਾਰ ਜਿਹੜੇ ਆ ਉਹ ਨਿਕਲ ਕੇ ਆਉਣਗੇ।
ਉਹਨਾਂ ਨੇ ਸਭ ਤੋਂ ਵੱਡੀ ਜਿਹੜੀ ਆ ਅਹਿਮ ਸਿੱਖਿਆ ਨੂੰ ਕਿਹਾ ਤਾਂ ਜੁੱਤੀਆਂ ਦਾ ਕੀ ਉਹ ਮੈਲ ਖੜੇ ਕਰ ਦੇਗਾ। ਔਰ ਉਹਨਾਂ ਨੇ ਨਾਰੀ ਸਮਾਜ ਲਈ, ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਉਹਨਾਂ ਨੇ ਕਿਹਾ ਸੀਗਾ ਵੀ ਸੋ ਕੋ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਉਹਨਾਂ ਦਾ ਮੈਂ ਆਪਣੀ ਟੀਮ ਦੇ ਵੱਲੋਂ ਸਵਾਗਤ ਕਰਦਾ, ਕਿਉਂਕਿ ਜੇ ਨਾਂ ਲੈਣ ਲੱਗਾ ਤਾਂ ਬਹੁਤ ਸਾਰੇ ਮੇਰੇ ਸਤਿਕਾਰਯੋਗ ਸਾਥੀ ਮੋਹਰੇ ਬੈਠੇ ਆ। ਔਰ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਜਿੱਥੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਚੱਲ ਰਿਹਾ ਹੈ, ਉੱਥੇ ਹੀ ਵਧਾਈ ਦੀਆਂ ਪਾਤਰ ਨੇ ਸਾਡੀਆਂ ਮਾਤਾਵਾਂ, ਭੈਣਾਂ ਅਤੇ ਬੀਬੀਆਂ ਕਿ ਵੱਡੀ ਗਿਣਤੀ ਦੇ ਵਿੱਚ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਲਵਾ ਰਹੀਆਂ ਨੇ। ਇੱਕ ਵਾਰੀ ਆਪਣੇ ਲਈ ਤਾੜੀ ਮਾਰ ਦਿਓ ਜ਼ੋਰਦਾਰ।
ਭਾਰਤੀ ਸੰਵਿਧਾਨ ਦਾ ਨਿਰਮਾਤਾ ਕਿਹਾ ਜਾਂਦਾ ਹੈ। ਭਾਰਤ ਦੇ ਲੋਕ ਆਪ ਨੂੰ ਬਾਬਾ ਸਾਹਿਬ ਕਹਿ ਕੇ ਯਾਦ ਕਰਦੇ ਸਨ। ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਈਸਵੀ ਨੂੰ ਬੜੌਦਾ ਰਿਆਸਤ ਦੀ ਛਾਉਣੀ ਮਹੂ, ਮੱਧ ਪ੍ਰਦੇਸ਼ ਵਿੱਚ ਹੋਇਆ। ਆਪ ਜੀ ਦੇ ਪਿਤਾ ਰਾਮ ਜੀ ਦਾਸ ਤੇ ਮਾਤਾ ਭੀਮਾ ਬਾਈ ਜੀ ਸਨ। ਉਹਨਾਂ ਦਾ ਜੱਦੀ ਪਿੰਡ ਮਹਾਰਾਸ਼ਟਰ ਰਾਜ ਦੇ ਅੰਬੇਵਾਲ ਸੀ। ਆਪ ਜੀ ਨੇ ਮੁੱਢਲੀ ਵਿੱਦਿਆ ਸਤਾਰਾ ਵਿਖੇ ਪ੍ਰਾਪਤ ਕੀਤੀ। ਛੋਟੀ ਉਮਰ ਵਿੱਚ ਹੀ ਆਪ ਜੀ ਤੇ ਮਾਤਾ ਜੀ ਦਾ ਦੇਹਾਂਤ ਹੋ ਗਿਆ।
ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਪ੍ਰੀਨਿਰਮਾਨ ਦਿਵਸ ਤੇ ਤੇ ਉਹਨਾਂ ਨੂੰ ਭਾਵਪੂਰਨ ਸ਼ਰਧਾਂਜਲੀ ਭੇਟ ਕਰਨ ਲਈ। ਸੋ ਅੱਜ ਮੈਨੂੰ ਭਾਰਤ ਦੇ ਮਹਾਨ ਦਾਰਸ਼ਨਿਕ, ਸਮਾਜ ਸੁਧਾਰਕ ਅਤੇ ਸੰਵਿਧਾਨ ਦੇ ਰਚਨਹਾਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਸ਼ਰਧਾਂਜਲੀ ਅਰਪਿਤ ਕਰਨੇ ਦਾ ਮੌਕਾ ਮਿਲਿਆ ਹੈ।
ਤੇ ਬਾਹਰੋਂ ਆਏ ਹੋਏ ਸਾਡੇ ਬਹੁਤ ਰਿਸਪੈਕਟਡ ਮਹਿਮਾਨ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਆਪਾਂ ਸਾਰੀਆਂ ਸੰਗਤਾਂ ਜਿੰਨੀਆਂ ਵੀ ਆ ਬਾਬਾ ਸਾਹਿਬ ਦੇ ਅਨੁਯਾਈ, ਉਹਨਾਂ ਦੇ ਪੈਰੋਕਾਰ, ਵੱਡੀ ਗਿਣਤੀ ਦੇ ਵਿੱਚ ਮੇਰੀਆਂ ਮਾਤਾਵਾਂ, ਭੈਣਾਂ, ਬੱਚੇ, ਵੀਰ ਪ੍ਰੀਨਿਰਵਾਣ ਦਿਵਸ ਦੇ ਉੱਤੇ ਆਪਾਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਏ ਹਾਂ। ਸੋ
ਹੈ ਜੀ ਕਿ ਉਹ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ। ਸ਼੍ਰੀ ਅਗਲੀ ਵਾਰੀ ਇਦਾਂ ਦੀ ਲਾਈਨ ਟੁੱਟੇ ਨਾ, ਮੈਂ ਨਾ ਬੋਲਦਾ ਥੱਕ ਜਵਾਂ, ਤੁਸੀਂ ਪੈਸੇ ਮੰਗਵਾ ਉਹ ਹੈਗੇ ਨੇ। ਦੇਵਰਾਜ ਜੀ, ਆਓ ਪਲੀਜ਼। ਹੈਗੇ ਪ੍ਰਧਾਨ ਜੀ। ਔਰ ਗ੍ਰਿਲਾਂ ਬਣਾਈਆਂ ਸੀ, ਉਹਦਾ ਸੱਠ ਹਜ਼ਾਰ ਰੁਪਏ ਆਇਆ ਸੀਗਾ ਜੀ। ਤੋ ਇਸ ਤੋਂ ਇਲਾਵਾ ਜ਼ੋਰਦਾਰ ਤਾੜੀਆਂ ਵਿੱਚ ਤਾੜੀਆਂ ਫੇਰ ਠੰਡੀਆਂ ਹੋ ਜਾਂਦੀਆਂ ਤੁਹਾਡੀਆਂ।
ਵੱਲੋਂ ਜਿਹੜਾ ਪ੍ਰਤੀਯੋਗਤਾ ਕਰਾਈ ਜਾਂਦੀ ਹੈ ਕਿਤਾਬ ਤੇ, ਉਹ 'ਚ ਜਿਹੜੇ ਬੱਚੇ ਸਾਡੇ ਪੰਜ ਟੌਪ ਤੇ ਆਏ ਨੇ, ਅਸੀਂ ਉਹਨਾਂ ਦਾ ਸਨਮਾਨ ਕਰਨ ਜਾ ਰਹੇ ਹਾਂ। ਇੱਕ ਸਨਮਾਨ ਪੱਤਰ ਔਰ ਨਾਲ ਪੰਜ ਸੌ ਰੁਪਈਆ। ਔਰ ਅਗਲੀ ਵਾਰੀ ਬੱਚਿਆਂ ਨੂੰ ਇਹ ਬੇਨਤੀ ਹੈ ਜੀ ਕਿ ਵੱਧ ਤੋਂ ਵੱਧ ਇਸ ਪ੍ਰਤੀਯੋਗਤਾ ਵਿੱਚ ਭਾਗ ਲਿਆ। ਇਸ ਤੋਂ ਬਾਅਦ ਜ਼ਰੂਰ ਲਿਆਓ ਜੀ, ਬਹੁਤ ਹੀ ਹੋਣਾ। ਗਿਆਰਾਂ ਸੌ ਰੁਪਈਆ ਹੈਗੀ ਆ, ਮੈਂ ਸਮਝਦਾ ਇਸ ਗੱਲ ਨੂੰ ਲੈ ਕੇ, ਪਰ ਇਦਾਂ ਵੀ ਨਹੀਂ ਹੋਣਾ ਚਾਹੀਦਾ। ਅਗਲੀ ਵਾਰੀ ਹੋਰ ਵੀ ਦੇਣਗੇ, ਕਿਉਂਕਿ ਮੈਂ ਨਾਲ ਬੇਨਤੀ ਕਰਦੇ ਹਾਂ ਜੀ ਕਿ ਸਾਡੀ ਲਾਇਬ੍ਰੇਰੀ ਤਿਆਰ ਆ। ਅਸੀਂ ਚਾਹੁੰਦੇ ਹਾਂ ਕਿ ਉਹਦੇ ਵਾਸਤੇ ਸਾਡੇ ਕੋਲ ਫਰਨੀਚਰ ਹੋਵੇ, ਕੰਪਿਊਟਰ ਹੋਵੇ, ਤਾਂ ਕਿ ਜਿਹੜੇ ਸਾਡੇ। ਉਹਨਾਂ ਤੋਂ ਬਾਅਦ ਸ਼੍ਰੀ ਵਿਜੇ ਕੁਮਾਰ ਮਾਸ, ਉਹਨਾਂ ਤੋਂ ਬਾਅਦ ਸ਼੍ਰੀ ਦੇਵਰਾਜ ਸ਼ੀਮਾ ਜੀ ਜੀ ਆ ਜਾਓ, ਗਿਆਰਾਂ ਸੌ ਰੁਪਈਆ। ਸ਼੍ਰੀ ਨਵੀ ਸ਼੍ਰੀ ਜਗਤਾਰ ਜੱਗਾ ਨਵੀ ਉੱਥੋਂ ਨੂੰ ਸਿੱਧੇ ਹੋਏ ਐਂ ਫੋਟੋ ਕਰਾ ਲਓ ਜਰਾ। ਸ਼੍ਰੀ ਚਮਨ ਲਾਲ ਪੰਜ ਸਾਹਿਬ ਸਾਬਕਾ ਕਾਰਜੋਗ ਜੋਗਾ ਰਾਮ ਹੀਰ ਜੀ ਯੂ ਐਸ ਏ ਵਾਲੇ, ਸ਼੍ਰੀ ਗੁਰਜੀਤ ਸਲਨ ਸੋਨੂ ਆਸਟ੍ਰੇਲੀਆ ਤੋਂ ਪੰਜ ਹਜ਼ਾਰ ਰੁਪਏ ਦਾ ਉਹਨਾਂ ਦਾ ਯੋਗਦਾਨ ਪਾਇਆ, ਜ਼ੋਰਦਾਰ। ਡਾਕਟਰ ਮਨੀਸ਼ਾ ਲੋ ਦੇ ਪਰਿਵਾਰ ਵੱਲੋਂ ਗਿਆਰਾਂ ਸੌ ਰੁਪਏ ਆਇਆ, ਜ਼ੋਰਦਾਰ ਤਾੜੀਆਂ ਜੀ ਉਹਨਾਂ ਲਈ। ਇਨਾਮ ਆ ਰਹੇ ਨੇ, ਸ਼ਾਬਾਸ਼, ਜ਼ੋਰਦਾਰ ਤਾੜੀਆਂ ਜੀ। ਫੋਟੋਗ੍ਰਾਫ। ਰੁਪਏ ਦਾ ਯੋਗਦਾਨ ਪਾਇਆ ਜੀ ਮੈਡਮ ਨਵਜੀਤ ਜੀ, ਰੁਪਈਆ ਔਰ ਨਾਲ ਟਰੋਫੀ ਆਈ। ਪ੍ਰੋਗਰਾਮ ਨੂੰ ਜਿਹੜੇ ਚਾਰ ਚੰਨ ਲਾਏ ਨੇ ਉਹ।